ਸਤਿ ਸ਼੍ਰੀ ਅਕਾਲ ਜੀ। ਚਲੋ ਅੱਜ ਗੱਲ ਕਰੀਏ ਪੰਜਾਬੀ ਸਾਹਿਤ ਦੇ ਉਸ ਸ਼ਾਹਕਾਰ ਦੀ, ਇੱਕ ਅਜਿਹਾ ਮਹਾਕਾਵਿ ਜਿਹੜਾ 18ਵੀਂ ਸਦੀ ਤੋਂ ਲੈ ਕੇ ਅੱਜ ਤੱਕ ਸਾਡੇ ਸਾਰਿਆਂ ਦੇ ਦਿਲਾਂ ਤੇ ਰਾਜ ਕਰ ਰਿਹਾ ਹੈ। ਜੀ ਹਾਂ, ਇਹ ਹੈ ਵਾਰਿਸ ਸ਼ਾਹ ਦੀ ਹੀਰ, ਇੱਕ ਦਾਸਤਾਨ ਜਿਸ ਨੇ ਪਿਆਰ, ਬਗਾਵਤ ਤੇ ਪੰਜਾਬੀ ਸੱਭਿਆਚਾਰ ਨੂੰ ਹਮੇਸ਼ਾ ਹਮੇਸ਼ਾ ਲਈ ਅਮਰ ਕਰ ਦਿੱਤਾ।
ਅੱਜ ਦਾ ਆਪਣਾ ਸਫ਼ਰ ਕਿਵੇਂ ਰਹੇਗਾ, ਆਓ ਦੇਖਦੇ ਹਾਂ। ਸਭ ਤੋਂ ਪਹਿਲਾਂ ਆਪਾਂ ਮਿਲਾਂਗੇ ਖੁਦ ਕਵੀ ਵਾਰਿਸ ਸ਼ਾਹ ਨੂੰ। ਫਿਰ ਅਸੀਂ ਗੋਤਾ ਲਾਵਾਂਗੇ ਹੀਰ ਰਾਂਝੇ ਦੇ ਇਸ ਮਹਾਕਾਵ ਦੀਆਂ ਗਹਿਰਾਈਆਂ ਵਿੱਚ। ਆਪਾਂ ਦੇਖਾਂਗੇ ਕਿ ਰਾਂਝੇ ਦੇ ਘਰ ਛੱਡਣ ਪਿੱਛੇ ਕੀ ਦਰਦ ਸੀ, ਹੀਰ ਨਾਲ ਉਹਦੀ ਪਹਿਲੀ ਮੁਲਾਕਾਤ ਕਿਵੇਂ ਹੋਈ, ਉਹ ਕਿਉਂ ਜੋਗੀ ਬਣਿਆ ਤੇ ਫਿਰ ਇੱਕ ਘੁਮੱਕੜ ਦੇ ਤੌਰ ਤੇ ਉਹਦੀ ਸਿਆਣਪ ਕਿਹੋ ਜਿਹੀ ਸੀ। ਤਾਂ ਫਿਰ ਆਓ ਸ਼ੁਰੂ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਸ ਮਹਾਨ ਕਵੀ ਦੀ ਜਿਸ ਨੇ ਇੱਕ ਲੋਕ ਗਾਥਾ ਨੂੰ ਹਮੇਸ਼ਾ ਲਈ ਅਮਰ ਕਰ ਦਿੱਤਾ, ਵਾਰਿਸ ਸ਼ਾਹ। ਪਤਾ ਹੈ, ਉਹਨਾਂ ਨੂੰ ਪੰਜਾਬੀ ਸਾਹਿਤ ਦਾ ਸ਼ੇਕਸਪੀਅਰ ਵੀ ਕਿਹਾ ਜਾਂਦਾ ਹੈ ਤੇ ਇਹ ਕੋਈ ਮਾਮੂਲੀ ਗੱਲ ਨਹੀਂ ਹੈ। ਸੋਚੋ, 18ਵੀਂ ਸਦੀ ਵਿੱਚ ਉਹਨਾਂ ਨੇ ਇੱਕ ਐਸੀ ਰਚਨਾ ਕਰ ਦਿੱਤੀ ਜੋ ਅੱਜ ਵੀ ਪੰਜਾਬ ਦੀ ਰੂਹ ਮੰਨੀ ਜਾਂਦੀ ਹੈ। ਇੱਥੇ ਨਾ ਇੱਕ ਬੜੀ ਦਿਲਚਸਪ ਗੱਲ ਹੈ। ਵਾਰਿਸ ਸ਼ਾਹ ਦੇ ਜਨਮ ਤੇ ਮੌਤ ਦੀਆਂ ਤਾਰੀਖਾਂ ਬਾਰੇ ਨਾ ਵਿਦਵਾਨਾਂ ਵਿੱਚ ਪੱਕਾ ਯਕੀਨ ਨਹੀਂ ਹੈ। ਕੁਝ ਕਹਿੰਦੇ ਨੇ 1722 ਤੇ 1792, ਪਰ ਜ਼ਿਆਦਾਤਰ ਮੰਨਦੇ ਨੇ 1735 ਤੇ 1795। ਇਹ ਜਿਹੜਾ ਥੋੜ੍ਹਾ ਜਿਹਾ ਰਹੱਸ ਹੈ ਨਾ, ਇਹ ਉਹਨਾਂ ਦੀ ਸ਼ਖਸੀਅਤ ਨੂੰ ਹੋਰ ਵੀ ਵੱਡਾ ਬਣਾ ਦਿੰਦਾ ਹੈ। ਪਰ ਇੱਕ ਗੱਲ ਪੱਕੀ ਹੈ ਕਿ 1766 ਵਿੱਚ ਹੀ ਹੀਰ ਦੀ ਰਚਨਾ ਹੋਈ ਸੀ।
ਇਹ ਜਿਹੜੀ ਗੱਲ ਹੈ ਨਾ, ਇਹ ਵਾਰਿਸ ਸ਼ਾਹ ਦੀ ਕਲਾ ਦਾ ਸਾਰ ਹੈ। ਮਤਲਬ ਕਹਾਣੀ ਤਾਂ ਪੁਰਾਣੀ ਸੀ, ਹੀਰ ਰਾਂਝੇ ਦੀ ਗਾਥਾ ਪਹਿਲਾਂ ਵੀ ਸੁਣਾਈ ਜਾਂਦੀ ਸੀ, ਪਰ ਵਾਰਿਸ ਸ਼ਾਹ ਨੇ ਜਿਸ ਢੰਗ ਨਾਲ ਇਸ ਨੂੰ ਬਿਆਨ ਕੀਤਾ, ਉਹ ਬਿਲਕੁਲ ਨਵਾਂ ਸੀ, ਬਿਲਕੁਲ ਤਾਜ਼ਾ। ਸੱਚੀ ਉਹਨਾਂ ਨੇ ਪੁਰਾਣੀ ਸ਼ਰਾਬ ਨੂੰ ਨਵੀਆਂ ਬੋਤਲਾਂ 'ਚ ਇਸ ਤਰ੍ਹਾਂ ਪਾਇਆ ਕਿ ਉਸ ਦੀ ਖੂਬਸੂਰਤੀ ਤੇ ਮਹਿਕ ਅੱਜ ਤੱਕ ਹਰ ਪਾਸੇ ਫੈਲੀ ਹੋਈ ਹੈ।
ਅੱਛਾ, ਹੁਣ ਕਵੀ ਤੋਂ ਅੱਗੇ ਵਧ ਕੇ ਉਹਨਾਂ ਦੀ ਰਚਨਾ ਤੇ ਆਉਂਦੇ ਹਾਂ। ਦੇਖੋ, ਹੀਰ ਸਿਰਫ ਇੱਕ ਲੰਬੀ ਕਵਿਤਾ ਨਹੀਂ ਹੈ, ਇਸ ਨੂੰ ਕਿੱਸਾ ਕਿਹਾ ਜਾਂਦਾ ਹੈ। ਮਤਲਬ ਇੱਕ ਕਹਾਣੀ ਜੋ ਕਵਿਤਾ ਦੇ ਰੂਪ ਵਿੱਚ ਸੁਣਾਈ ਗਈ ਹੋਵੇ। ਤੇ ਇਹ ਪੰਜਾਬ ਦਾ ਮਹਾਕਾਵ ਪਤਾ ਕਿਉਂ ਹੈ? ਕਿਉਂਕਿ ਇਹ ਸਿਰਫ ਇੱਕ ਲਵ ਸਟੋਰੀ ਨਹੀਂ ਹੈ, ਇਹ ਤਾਂ ਸਮਝੋ 18ਵੀਂ ਸਦੀ ਦੇ ਪੰਜਾਬ ਦਾ ਇੱਕ ਜਿਉਂਦਾ ਜਾਗਦਾ ਕਲਚਰਲ ਐਨਸਾਈਕਲੋਪੀਡੀਆ ਹੈ। ਉਸ ਵੇਲੇ ਦਾ ਸਮਾਜ, ਰਸਮਾਂ ਰਿਵਾਜ, ਇੱਥੋਂ ਤੱਕ ਕਿ ਜ਼ਮੀਨਾਂ ਦੇ ਝਗੜੇ, ਸਭ ਕੁਝ ਸਾਡੀਆਂ ਅੱਖਾਂ ਸਾਹਮਣੇ ਆ ਜਾਂਦਾ ਹੈ।
ਜੇ ਆਪਾਂ ਇਸ ਮਹਾਕਾਵ ਦੀਆਂ ਪਰਤਾਂ ਖੋਲ੍ਹੀਏ ਨਾ, ਤਾਂ ਬਹੁਤ ਕੁਝ ਨਿਕਲਦਾ ਹੈ। ਸਭ ਤੋਂ ਉੱਤੇ ਤਾਂ ਹੈ ਅਟੁੱਟ ਪਿਆਰ ਦੀ ਕਹਾਣੀ, ਪਰ ਇਹੀ ਪਿਆਰ ਸਮਾਜ ਦੇ ਕਾਇਦਿਆਂ ਕਾਨੂੰਨਾਂ ਖਿਲਾਫ ਇੱਕ ਬਗਾਵਤ ਬਣ ਜਾਂਦਾ ਹੈ। ਨਾਲ ਹੀ ਇਹ ਪੰਜਾਬੀ ਸੱਭਿਆਚਾਰ ਦਾ ਖਜ਼ਾਨਾ ਹੈ ਤੇ ਉਸ ਵੇਲੇ ਦੀਆਂ ਸਮਾਜਿਕ ਬੁਰਾਈਆਂ ਤੇ ਇੱਕ ਤਿੱਖਾ ਵਿਅੰਗ ਵੀ। ਪਰ ਇਹ ਸਭ ਤੋਂ ਉੱਪਰ ਪਤਾ ਕੀ ਹੈ? ਇਹ ਇਸ਼ਕ ਮਜਾਜ਼ੀ, ਮਤਲਬ ਦੁਨਿਆਵੀ ਪਿਆਰ ਤੋਂ ਸ਼ੁਰੂ ਹੋ ਕੇ ਇਸ਼ਕ ਹਕੀਕੀ ਯਾਨੀ ਰੱਬੀ ਇਸ਼ਕ ਤੱਕ ਪਹੁੰਚਣ ਦੇ ਇੱਕ ਦਰਦ ਭਰੇ ਸਫ਼ਰ ਦੀ ਕਹਾਣੀ ਹੈ।
ਚਲੋ ਹੁਣ ਇਸ ਕਿੱਸੇ ਦੇ ਕੁਝ ਖਾਸ ਪਲਾਂ ਵਿੱਚ ਥੋੜ੍ਹਾ ਡੂੰਘਾ ਉਤਰਦੇ ਹਾਂ ਤੇ ਸ਼ੁਰੂਆਤ ਕਰਦੇ ਹਾਂ ਉਸ ਘਟਨਾ ਤੋਂ ਜਿੱਥੋਂ ਸਾਰੀ ਕਹਾਣੀ ਦਾ ਮੁੱਢ ਬੱਝਦਾ ਹੈ, ਰਾਂਝੇ ਦਾ ਆਪਣਾ ਘਰ ਛੱਡਣਾ।
ਜਦੋਂ ਰਾਂਝਾ ਘਰ ਛੱਡਣ ਦਾ ਫੈਸਲਾ ਕਰ ਲੈਂਦਾ ਨਾ, ਤਾਂ ਉਹਦੇ ਭਰਾ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ। ਉਹ ਕਹਿੰਦੇ ਨੇ, ਭਈਆਂ ਬਾਝ ਨਾ ਮਜਲਿਸਾਂ ਸੋਧੀਆਂ ਨੇ ਅਤੇ ਭਈਆਂ ਬਾਝ ਬਹਾਰ ਨਾਹੀ। ਕਿੰਨੀ ਡੂੰਘੀ ਗੱਲ ਹੈ। ਇਹ ਸਤਰਾਂ ਦੱਸਦੀਆਂ ਨੇ ਕਿ ਪੰਜਾਬੀ ਸੱਭਿਆਚਾਰ ਵਿੱਚ ਭਰਾਵਾਂ ਦੇ ਸਾਥ ਦੀ, ਭਾਈਚਾਰੇ ਦੀ ਕਿੰਨੀ ਵੱਡੀ ਅਹਿਮੀਅਤ ਹੈ।
ਇਸ ਪਲ ਦੇ ਦਰਦ ਨੂੰ ਸਮਝਣ ਲਈ ਨਾ ਇੱਕ ਸ਼ਬਦ ਬਹੁਤ ਜ਼ਰੂਰੀ ਹੈ, ਫਿਰਾਕ। ਫਿਰਾਕ ਯਾਨੀ ਵਿਛੋੜਾ, ਆਪਣੇ ਪਿਆਰਿਆਂ ਤੋਂ ਵੱਖ ਹੋਣ ਦਾ ਉਹ ਡੂੰਘਾ ਦੁੱਖ, ਉਹ ਪੀੜ। ਰਾਂਝੇ ਦੇ ਭਰਾ ਇਹੀ ਤਾਂ ਕਹਿੰਦੇ ਨੇ ਉਹਨੂੰ, ਸਾਨੂੰ ਨਾਲ ਫਿਰਾਕ ਦੇ ਮਾਰ ਨਾਹੀਂ, ਸਾਨੂੰ ਵਿਛੋੜੇ ਨਾਲ ਨਾ ਮਾਰ।
ਪਰ ਸਵਾਲ ਇਹ ਹੈ ਕਿ ਰਾਂਝਾ ਘਰ ਛੱਡਦਾ ਹੀ ਕਿਉਂ ਹੈ? ਖੈਰ, ਇਸ ਪਿੱਛੇ ਧੋਖੇ ਤੇ ਦਰਦ ਦੀ ਇੱਕ ਪੂਰੀ ਕਹਾਣੀ ਹੈ। ਪਹਿਲਾਂ ਉਹਦੇ ਪਿਤਾ ਮਜੂ ਚੌਧਰੀ ਦੀ ਮੌਤ ਹੋ ਜਾਂਦੀ ਹੈ, ਫਿਰ ਉਹਦੇ ਭਰਾ ਧੋਖੇ ਨਾਲ ਉਹਨੂੰ ਹਿੱਸੇ ਵਿੱਚ ਬੰਜਰ ਜ਼ਮੀਨ ਦੇ ਦਿੰਦੇ ਨੇ। ਤੇ ਗੱਲ ਇੱਥੇ ਵੀ ਨਹੀਂ ਮੁੱਕਦੀ, ਉਹਦੀਆਂ ਭਰਜਾਈਆਂ ਦਿਨ ਰਾਤ ਤਾਨੇ ਮਾਰਦੀਆਂ ਨੇ। ਬਸ ਇਸੇ ਸਭ ਤੋਂ ਦਿਲ ਟੁੱਟ ਜਾਂਦਾ ਉਹਦਾ ਤੇ ਰਾਂਝਾ ਹਮੇਸ਼ਾ ਲਈ ਆਪਣਾ ਪਿੰਡ ਘਰ ਛੱਡਣ ਦਾ ਫੈਸਲਾ ਕਰ ਲੈਂਦਾ ਹੈ।
ਤੇ ਹੁਣ ਆਉਂਦਾ ਹੈ ਕਹਾਣੀ ਦਾ ਉਹ ਮੋੜ ਜਿੱਥੇ ਸਭ ਕੁਝ ਬਦਲ ਜਾਂਦਾ ਹੈ। ਚਨਾਹ ਦਰਿਆ ਦਾ ਕੰਢਾ ਹੈ, ਥੱਕਿਆ ਹਾਰਿਆ ਰਾਂਝਾ ਹੀਰ ਦੀ ਬੇੜੀ 'ਚ ਉਹਦੇ ਪਲੰਘ ਤੇ ਹੀ ਸੌ ਜਾਂਦਾ ਹੈ। ਤੇ ਜਦੋਂ ਹੀਰ ਇਹ ਦੇਖਦੀ ਹੈ, ਉਹਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਜਾਂਦਾ ਹੈ। ਤਾਂ ਇਹ ਜਿਹੜੀ ਪਹਿਲੀ ਮੁਲਾਕਾਤ ਹੈ ਨਾ, ਇਹ ਪਿਆਰ ਨਾਲ ਨਹੀਂ ਸਗੋਂ ਗੁੱਸੇ ਤੇ ਟਕਰਾਅ ਨਾਲ ਸ਼ੁਰੂ ਹੁੰਦੀ ਹੈ। ਪਰ ਇਹੀ ਮੁਲਾਕਾਤ ਇੱਕ ਅਮਰ ਪ੍ਰੇਮ ਕਹਾਣੀ ਦੀ ਨੀਂਹ ਰੱਖਦੀ ਹੈ।
ਹੀਰ ਗੁੱਸੇ ਵਿੱਚ ਰਾਂਝੇ ਨੂੰ ਜਗਾਉਂਦੀ ਹੈ ਤੇ ਰਾਂਝਾ ਅੱਗੋਂ ਕੀ ਕਹਿੰਦਾ ਹੈ? ਉਹ ਕਹਿੰਦਾ, ਏਡਾ ਹੁਸਨ ਦਾ ਨਾ ਗੁਮਾਨ ਕਰੀਏ, ਇਹ ਜਹਾਨ ਸੁਪਨਾ ਮਰ ਜਾਣਾ ਈ। ਬਸ ਇਹ ਫਕੀਰਾਂ ਵਾਲੇ ਬੋਲ, ਇਹ ਫਲਸਫਾ ਸੁਣ ਕੇ ਹੀਰ ਦਾ ਸਾਰਾ ਗੁੱਸਾ ਪਲਾਂ ਵਿੱਚ ਪਿਆਰ ਵਿੱਚ ਬਦਲ ਜਾਂਦਾ ਹੈ।
ਤੇ ਰਾਂਝੇ ਦੇ ਇਸ਼ਕ ਵਿੱਚ ਪੈਂਦਿਆਂ ਹੀ ਹੀਰ ਇੱਕ ਬਹੁਤ ਵੱਡੀ ਸਹੁੰ ਚੁੱਕਦੀ ਹੈ। ਉਹ ਕਸਮ ਖਾਂਦੀ ਹੈ ਖਵਾਜਾ ਖਿਜ਼ਰ ਦੀ। ਹੁਣ ਖਵਾਜਾ ਖਿਜ਼ਰ ਕੌਣ ਨੇ? ਉਹ ਇਸਲਾਮੀ ਪਰੰਪਰਾ ਵਿੱਚ ਇੱਕ ਸੂਫੀ ਸੰਤ ਨੇ, ਜਿਨ੍ਹਾਂ ਨੂੰ ਪਾਣੀ ਦਾ ਪੀਰ ਜਾਂ ਦੇਵਤਾ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਉਹ ਦਰਿਆਵਾਂ ਵਿੱਚ ਰਹਿੰਦੇ ਨੇ। ਤੇ ਦੇਖੋ, ਮੁਲਾਕਾਤ ਵੀ ਚਨਾਹ ਦੇ ਕੰਢੇ ਹੋਈ, ਇਸ ਲਈ ਇਹ ਕਸਮ ਹੋਰ ਵੀ ਖਾਸ ਹੋ ਜਾਂਦੀ ਹੈ।
ਤੇ ਇਹ ਕੋਈ ਨਿੱਕੀ ਮੋਟੀ ਸਹੁੰ ਨਹੀਂ ਸੀ। ਹੀਰ ਦਾ ਇਸ਼ਕ, ਉਹਦੀ ਬੇਚੈਨੀ, ਉਹਦਾ ਪੱਕਾ ਇਰਾਦਾ ਸਭ ਉਹਦੇ ਬੋਲਾਂ ਵਿੱਚੋਂ ਝਲਕਦਾ ਹੈ। ਉਹ ਕਹਿੰਦੀ ਹੈ, ਮਰੇ ਮਾਉ ਜੇ ਤੁਧ ਥੀ ਮੁਖ ਮੋੜਾਂ, ਤੇਰੇ ਬਾਝ ਧੁਆਮ ਹਰਾਮ ਮੈਨੂੰ। ਖਵਾਜਾ ਖਿਜ਼ਰ ਤੇ ਬੈਠ ਕੇ ਕਸਮ ਖਾਧੀ, ਤਾਂ ਸੁਣੋ, ਕੋਹੜੀ ਹੋ ਕੇ ਨੈਣ ਪਰਾਉਣ ਜਾਵਣ, ਤੇਰੇ ਬਾਝ ਜੇ ਕੌਤ ਮੈਂ ਹੋਰ ਲੋੜਾਂ। ਇਹ ਸਿਰਫ ਸ਼ਬਦ ਨਹੀਂ ਸਨ, ਇਹ ਉਸ ਦੇ ਪਿਆਰ ਦੀ ਗਹਿਰਾਈ ਤੇ ਉਹਦੀ ਬਗਾਵਤ ਦਾ ਐਲਾਨ ਸੀ।
ਪਰ ਕਹਾਣੀ ਹਮੇਸ਼ਾ ਸਿੱਧੀ ਨਹੀਂ ਚੱਲਦੀ। ਜਦੋਂ ਹੀਰ ਦਾ ਵਿਆਹ ਜ਼ਬਰਦਸਤੀ ਕਿਤੇ ਹੋਰ ਕਰ ਦਿੱਤਾ ਜਾਂਦਾ ਹੈ, ਤਾਂ ਰਾਂਝੇ ਦਾ ਦਿਲ ਟੁੱਟ ਜਾਂਦਾ ਹੈ ਤੇ ਫਿਰ ਉਹ ਇੱਕ ਵੱਡਾ ਫੈਸਲਾ ਕਰਦਾ ਹੈ, ਦੁਨੀਆ ਨੂੰ ਤਿਆਗਣ ਦਾ। ਉਹ ਤੁਰ ਪੈਂਦਾ ਹੈ ਜੋਗੀ ਬਣਨ ਦੇ ਰਾਹ ਤੇ।
ਤਾਂ ਫਿਰ ਇਹ ਜੋਗੀ ਹੁੰਦਾ ਕੌਣ ਹੈ? ਜੋਗੀ ਯਾਨੀ ਉਹ ਇਨਸਾਨ ਜੋ ਦੁਨਿਆਵੀ ਜ਼ਿੰਦਗੀ, ਪਰਿਵਾਰ, ਮਾਲ ਮੱਤਾ ਸਭ ਕੁਝ ਛੱਡ ਕੇ ਰੂਹਾਨੀਅਤ ਦੇ ਰਾਹ ਤੇ ਤੁਰ ਪੈਂਦਾ ਹੈ। ਤੇ ਇਹੀ ਰਾਂਝੇ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਮੋੜ ਸੀ।
ਇੱਥੋਂ ਹੀ ਉਹਦਾ ਦੁਨਿਆਵੀ ਇਸ਼ਕ ਇੱਕ ਰੂਹਾਨੀ ਖੋਜ ਵਿੱਚ ਬਦਲਣਾ ਸ਼ੁਰੂ ਹੁੰਦਾ ਹੈ। ਇਹ ਦੇਖੋ, ਕਿੰਨਾ ਵੱਡਾ ਫਰਕ ਹੈ ਦੋਹਾਂ ਜ਼ਿੰਦਗੀਆਂ ਵਿੱਚ। ਇੱਕ ਪਾਸੇ ਹੈ ਗ੍ਰਹਿਸਥੀ ਜੀਵਨ, ਜਿੱਥੇ ਕੰਮ ਵੀ ਹੈ, ਜ਼ਿੰਮੇਵਾਰੀਆਂ ਵੀ, ਪਰਿਵਾਰ ਵੀ ਹੈ, ਦੁੱਖ ਸੁੱਖ ਵੀ, ਤੇ ਦੂਜੇ ਪਾਸੇ ਹੈ ਫਕੀਰ ਯਾਨੀ ਜੋਗੀ ਦਾ ਜੀਵਨ, ਜਿੱਥੇ ਨਾ ਕੋਈ ਕੰਮ, ਨਾ ਕੋਈ ਫਰਜ਼, ਦੁਨੀਆ ਦੇ ਸਾਰੇ ਬੰਧਨਾਂ ਤੋਂ ਪੂਰੀ ਤਰ੍ਹਾਂ ਆਜ਼ਾਦੀ। ਰਾਂਝਾ ਇਹੀ ਰਾਹ ਚੁਣਦਾ ਹੈ। ਖੈਰ, ਆਪਣੇ ਇਸ ਬਦਲਾਅ ਨੂੰ ਪੱਕਾ ਕਰਨ ਲਈ, ਇੱਕ ਰਸਮੀ ਰੂਪ ਦੇਣ ਲਈ ਰਾਂਝਾ ਸਿੱਧਾ ਪਹੁੰਚਦਾ ਹੈ ਮਹਾਨ ਜੋਗੀ ਬਾਲਾਨਾਥ ਕੋਲ, ਉਹਨਾਂ ਦੇ ਪਹਾੜੀ ਮੱਠ ਤੇ, ਜਿਸ ਨੂੰ ਟਿੱਲਾ ਕਿਹਾ ਜਾਂਦਾ ਹੈ, ਤਾਂ ਕਿ ਉਹਨਾਂ ਤੋਂ ਜੋਗ ਦੀ ਦੀਕਸ਼ਾ ਲੈ ਸਕੇ।
ਹੁਣ ਕਹਾਣੀ ਇੱਕ ਹੋਰ ਦਿਲਚਸਪ ਮੋੜ ਲੈਂਦੀ ਹੈ। ਉਹੀ ਰਾਂਝਾ ਹੁਣ ਇੱਕ ਖੂਬਸੂਰਤ ਜੋਗੀ ਦੇ ਰੂਪ ਵਿੱਚ ਹੀਰ ਦੇ ਪਿੰਡ ਪਹੁੰਚਦਾ ਹੈ ਤੇ ਉਹਦੇ ਆਉਣ ਨਾਲ ਪੂਰੇ ਪਿੰਡ ਵਿੱਚ, ਖਾਸ ਕਰਕੇ ਕੁੜੀਆਂ ਵਿੱਚ, ਇੱਕ ਹਲਚਲ ਜਿਹੀ ਮਚ ਜਾਂਦੀ ਹੈ। ਹਰ ਕੋਈ ਜਾਣਨਾ ਚਾਹੁੰਦਾ ਹੈ ਕਿ ਸੋਹਣਾ ਜੋਗੀ ਆਖਰ ਹੈ ਕੌਣ।
ਜਦੋਂ ਪਿੰਡ ਦੀਆਂ ਕੁੜੀਆਂ ਉਹਨੂੰ ਘੇਰ ਕੇ ਪੁੱਛਦੀਆਂ ਨੇ ਕਿ ਉਹਦਾ ਦੇਸ਼ ਕਿਹੜਾ ਹੈ, ਤਾਂ ਰਾਂਝਾ ਇੱਕ ਬਹੁਤ ਹੀ ਡੂੰਘਾ ਜਵਾਬ ਦਿੰਦਾ ਹੈ। ਸੱਪ ਸ਼ੀਂਹ ਫਕੀਰ ਦਾ ਦੇਸ਼ ਕਿਆ, ਵਤਨ ਦਮਾਂ ਦੇ ਨਾਲ ਤੇ ਜਾਤ ਜੋਗੀ। ਮਤਲਬ ਇੱਕ ਸੱਪ, ਇੱਕ ਸ਼ੇਰ ਜਾਂ ਇੱਕ ਫਕੀਰ ਦਾ ਕੋਈ ਇੱਕ ਦੇਸ਼ ਨਹੀਂ ਹੁੰਦਾ। ਸਾਡਾ ਵਤਨ ਤਾਂ ਸਾਡੇ ਸਾਹਾਂ ਨਾਲ ਹੈ ਤੇ ਸਾਡੀ ਜਾਤ ਬਸ ਜੋਗੀ ਹੈ। ਕਿੰਨੀ ਵੱਡੀ ਗੱਲ ਹੈ! ਇੱਕ ਸੱਚੇ ਤਿਆਗੀ ਦੀ ਕੋਈ ਦੁਨਿਆਵੀ ਪਛਾਣ ਨਹੀਂ ਹੁੰਦੀ।
ਇਹ ਗੱਲ ਦੱਸਦੀ ਹੈ ਕਿ ਉਹਦਾ ਤਿਆਗ ਕਿੰਨਾ ਪੱਕਾ ਸੀ, ਕਿੰਨਾ ਅਟਲ ਸੀ। ਵਾਰਿਸ ਸ਼ਾਹ ਇਸ ਨੂੰ ਇੱਕ ਬਹੁਤ ਖੂਬਸੂਰਤ ਮਿਸਾਲ ਨਾਲ ਸਮਝਾਉਂਦੇ ਨੇ। ਉਹ ਲਿਖਦੇ ਨੇ ਕਿ ਦੁਨੀਆ ਨਾਲ ਇੱਕ ਫਕੀਰ ਦਾ ਰਿਸ਼ਤਾ ਮੁੜ ਕੇ ਨਹੀਂ ਜੁੜ ਸਕਦਾ, ਬਿਲਕੁਲ ਉਸੇ ਤਰ੍ਹਾਂ ਜਿਵੇਂ ਟੁੱਟੇ ਹੋਏ ਪੱਥਰ ਨੂੰ ਗੂੰਦ ਨਾਲ ਵਾਪਸ ਨਹੀਂ ਜੋੜਿਆ ਜਾ ਸਕਦਾ।
ਅਤੇ ਅਖੀਰ ਵਿੱਚ ਰਾਂਝਾ ਜ਼ਿੰਦਗੀ ਦੀ ਅਸਲੀਅਤ ਬਾਰੇ ਆਪਣਾ ਫਲਸਫਾ ਪੇਸ਼ ਕਰਦਾ ਹੈ। ਉਹ ਕਹਿੰਦਾ ਹੈ, "ਸਭ ਖਾਕ ਦਰ ਖਾਕ ਫਨਾ ਹੋਣਾ।" ਮਤਲਬ ਜਦੋਂ ਹਰ ਚੀਜ਼ ਨੇ ਆਖਰ ਮਿੱਟੀ ਵਿੱਚ ਹੀ ਮਿਲ ਜਾਣਾ ਹੈ, ਫਨਾ ਹੋ ਜਾਣਾ ਹੈ, ਤਾਂ ਫਿਰ ਇੱਕ ਫਕੀਰ ਦੀ ਦੁਨਿਆਵੀ ਚੀਜ਼ਾਂ, ਦੁਨਿਆਵੀ ਸੁੱਖਾਂ ਵਿੱਚ ਭਲਾ ਕੀ ਦਿਲਚਸਪੀ ਹੋ ਸਕਦੀ ਹੈ?
ਤਾਂ ਫਿਰ ਕੁੱਲ ਮਿਲਾ ਕੇ ਅਸੀਂ ਕੀ ਕਹਿ ਸਕਦੇ ਹਾਂ? ਵਾਰਿਸ ਸ਼ਾਹ ਦੀ ਹੀਰ ਦੀ ਵਿਰਾਸਤ ਬਹੁਤ ਵੱਡੀ ਹੈ, ਬਹੁਤ ਵਿਸ਼ਾਲ ਹੈ। ਇਹ ਸਿਰਫ ਇੱਕ ਕਿੱਸਾ ਨਹੀਂ, ਇਹ ਪੰਜਾਬੀ ਸੱਭਿਆਚਾਰ ਦੀ ਪਹਿਚਾਣ ਦਾ ਪ੍ਰਤੀਕ ਹੈ। ਇਹ ਪੰਜਾਬੀ ਸਾਹਿਤ ਲਈ ਇੱਕ ਮੀਲ ਪੱਥਰ ਹੈ ਤੇ ਸਭ ਤੋਂ ਵੱਧ ਇਹ ਇਨਸਾਨੀ ਰੂਹ ਦੇ ਰੱਬ ਨਾਲ ਮਿਲਾਪ ਦੀ ਇੱਕ ਰੂਹਾਨੀ ਕਹਾਣੀ ਹੈ।
ਅਤੇ ਇਹ ਸਾਰੀ ਗੱਲਬਾਤ ਸਾਨੂੰ ਇੱਕ ਆਖਰੀ ਸਵਾਲ ਤੇ ਲਿਆ ਕੇ ਛੱਡ ਦਿੰਦੀ ਹੈ। ਆਖਿਰ 18ਵੀਂ ਸਦੀ ਦੀ ਇੱਕ ਦੁਖਦਾਈ ਪ੍ਰੇਮ ਕਹਾਣੀ ਵਿੱਚ ਅਜਿਹੀ ਕਿਹੜੀ ਤਾਕਤ ਹੈ, ਕਿਹੜਾ ਜਾਦੂ ਹੈ ਜੋ ਅੱਜ ਵੀ ਕਰੋੜਾਂ ਦਿਲਾਂ ਵਿੱਚ ਉਸੇ ਤਰ੍ਹਾਂ ਧੜਕਦਾ ਹੈ? ਸ਼ਾਇਦ ਇਸ ਦਾ ਜਵਾਬ ਪਿਆਰ, ਬਗਾਵਤ ਤੇ ਇਨਸਾਨੀ ਜਜ਼ਬਾਤਾਂ ਦੀ ਉਸ ਕਦੇ ਨਾ ਖਤਮ ਹੋਣ ਵਾਲੀ ਖਿੱਚ ਵਿੱਚ ਹੈ, ਜਿਸ ਨੂੰ ਵਾਰਿਸ ਸ਼ਾਹ ਨੇ ਆਪਣੀ ਕਲਮ ਨਾਲ ਹਮੇਸ਼ਾ ਲਈ ਅਮਰ ਕਰ ਦਿੱਤਾ।